ਸਾਥੀਓ, ਇਸ ਸਮੇਂ ਧੈਂਗੜਪੁਰ ਬੰਨ ਤੇ ਮੌਜੂਦ ਹਾਂ ਔਰ ਆ ਤੁਸੀਂ ਸੱਚੀ ਸੁੱਚੀ ਸੇਵਾ ਦੇਖੋ, ਕਿਉਂਕਿ ਕਹਿੰਦੇ ਆ ਕਿ ਭੁੱਖੇ ਢਿੱਡ ਤਾਂ ਭਗਤੀ ਵੀ ਨਹੀਂ ਹੁੰਦੀ ਔਰ ਅਸੀਂ ਉਸ ਬਾਬੇ ਦੇ ਬੱਚੇ ਆ ਜਿਨ੍ਹਾਂ ਨੇ ਲੰਗਰ ਦੀ ਪ੍ਰਥਾ ਚਲਾਈ ਹੈ ਔਰ ਉਹ ਵੀਹ ਰੁਪਏ ਦੀ ਐਫ ਡੀ, ਵੀਹ ਰੁਪਏ ਦਾ ਜਿਹੜਾ ਲੰਗਰ ਲਾਇਆ ਸੀ, ਹਰ ਰੋਜ਼ ਵਧੀ ਜਾਂਦਾ। ਤਾਂ ਇਹ ਜਲਾਹ ਮਾਜਰੇ ਪਿੰਡ ਤੋਂ ਵੀਰ ਪਹੁੰਚੇ ਨੇ। ਇੱਥੇ ਦੇਖੋ ਕੜੀ ਚੌਲ ਦਾ ਲੰਗਰ ਲੱਗਿਆ ਹੋਇਆ, ਬਾਕੀ ਬਹੁਤ ਥਾਵਾਂ ਤੇ ਲੰਗਰ ਅਲੱਗ ਵੀ ਲੱਗੇ ਨੇ। ਜੀ ਹੈਪੀ ਭਾਜੀ, ਥੋੜੀ ਜਾਣਕਾਰੀ ਦਿਓ।
ਇਹ ਭਾਜੀ ਅਸੀਂ ਪਿੰਡ ਜਲਾਹ ਮਾਜਰਾ ਤੋਂ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਤੋਂ ਲੰਗਰ ਤਿਆਰ ਕਰਕੇ ਜੀ ਸਾਰੇ ਨੌਜਵਾਨ ਆਏ ਆ ਜੀ, ਅਸੀਂ ਉੱਥੋਂ ਬਣਾ ਕੇ ਲੈ ਕੇ ਆਏ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਰੱਖਿਆ ਆ, ਪਰ ਜੋ ਸਰਕਾਰਾਂ ਸੀ ਸਾਡੀਆਂ ਕਹਿੰਦੀਆਂ ਕੁਛ ਆ ਤੇ ਕਰਦੀਆਂ ਕੁਛ ਆ। ਪਿਛਲੇ ਪੰਜ ਚਾਰ ਦਿਨ ਤੋਂ ਇਹੀ ਉਹਨਾਂ ਦਾ ਚੱਲ ਰਿਹਾ ਆ ਕਿ ਆਉਂਦੇ ਆ, ਫੋਟੋਆਂ ਕਰਾਉਂਦੇ ਆ, ਚੱਲ ਜਾਂਦੇ ਆ, ਪਰ ਹਰ ਵੀਡੀਓ ਦੇ ਵਿੱਚ ਹਰ ਕਿਸੇ ਇਹੀ ਕਹਿ ਰਹੇ ਆ ਸਾਡਾ ਕੰਮ ਚੱਲ ਰਿਹਾ ਜੀ, ਸਾਰਾ ਕੁਝ ਅਸੀਂ ਪੂਰਾ ਕਰਕੇ ਦੇਣਾ ਮੇਰਾ ਕੰਮ, ਪਰ ਦੇਖਣ ਨੂੰ ਉੱਥੇ ਕੁਝ ਨਹੀਂ ਮਿਲਿਆ।
ਅੱਛਾ, ਹਰ ਕੋਈ ਦਾਅਵਾ ਕਰੀ ਜਾਂਦਾ ਮੇਰਾ ਕੰਮ ਚੱਲਦਾ, ਮੈਂ ਕਰਾ ਰਿਹਾ।
ਦੇਖੋ ਜਿੰਨੀ ਜਨਤਾ ਆ ਇਹ ਸਾਰੇ ਆਪਣੇ ਨਗਰ ਦੀ ਆ ਜੀ, ਕੋਈ ਕਿਸੇ ਪਿੰਡ ਚੋਂ, ਕੋਈ ਕਿਸੇ ਪਿੰਡ ਚੋਂ, ਕੋਈ ਕਿਸੇ ਪਿੰਡ ਤੋਂ, ਪਰ ਸਰਕਾਰੀ ਆਲਮ ਦਾ ਪੈਰਦਾ ਸੁੱਟਦਾ ਹੀ ਦਿਖਦਾ ਰਿਹਾ ਜੀ, ਕੋਈ ਕੰਮ ਕਰਦਾ ਦਿਖ ਨਹੀਂ ਰਿਹਾ।
ਕੋਈ ਕਿਸੇ। ਅੱਛਾ ਹੈਪੀ ਭਾਜੀ, ਇੱਕ ਗੱਲ ਆ, ਆਮ ਵਾਲੇ ਖਾਸ ਹੋ ਗਏ, ਇਹ ਆਮ ਹੀ ਤੁਰੇ ਫਿਰਦੇ ਜਿਹੜੇ ਕੰਮ ਕਰਨ।
ਇਹ ਆਮ ਹੀ ਤੁਰੀ ਫਿਰਦਾ ਜੀ। ਦੇਖੋ ਆਮ ਜਨਤਾ 'ਚ ਕਿੰਨਾ ਇਹ ਆਮ ਆ, ਲੰਗਰ ਦੇ ਲੰਗ ਕੋਈ ਅੰਤ ਨਹੀਂ ਹੈਗਾ ਜੀ। ਦੇਖੋ ਟੈਲੀਆਂ ਦਾ ਕੋਈ ਅੰਤ ਨਹੀਂ, ਦਰਖਤ ਵੱਢੀ ਜਾਂਦੇ ਆ, ਸੇਵਾ ਨਿਰੰਤਰ ਚੱਲ ਰਹੀ ਆ ਜੀ।
ਅੱਛਾ, ਦਿੱਲੀ ਵਾਲੇ ਦਿਨ ਯਾਦ ਕਰਾਤੇ ਦੋ ਹਜ਼ਾਰ ਵੀਹ ਵਾਲੇ ਕਿਸਾਨੀ ਅੰਦੋਲਨ ਵਾਲੇ।
ਹਾਂਜੀ, ਕਿਸਾਨੀ ਅੰਦੋਲਨ ਨਾਲ ਦਿਖਾਤੇ ਭਾਜੀ, ਉਹੀ ਵਾਲਾ ਹਾਲਾਤ ਹੈ ਜੀ। ਬਸ ਸਰਕਾਰਾਂ ਕਹਿੰਦੀਆਂ ਕੁਛ ਆ ਤੇ ਕਰਦੀਆਂ ਕੁਛ ਆ। ਆਉਣ ਵਾਲੇ ਲੋਕਾਂ ਨੂੰ ਸੋਚਣਾ ਚਾਹੀਦਾ, ਇਹ ਕੋਈ ਨਵੀਂ ਗੱਲ ਨਹੀਂ, ਹਰ ਸਾਲ ਹੁੰਦਾ ਆ, ਪਰ ਜੇ ਸਰਕਾਰਾਂ ਇਹ ਪਹਿਲਾਂ ਸੋਚ ਲੈਂਦੀਆਂ ਤਾਂ ਸ਼ਾਇਦ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ ਜੀ।
ਜੀ ਜੀ, ਜੇ ਆਪਣੀ ਡਿਊਟੀ ਪ੍ਰਤੀ ਜ਼ਿੰਮੇਵਾਰ ਹੁੰਦੇ, ਜੇ ਜੋ ਕੰਮ ਕਰ ਰਹੇ ਉਹਨੂੰ ਜਸਟੀਫਾਈ ਕਰਦੇ ਤਾਂ ਆਹ ਹਾਲਾਤ ਨਾ ਬਣਦੇ।
ਠੀਕ ਆ, ਹਾਂਜੀ, ਨਾ ਬਣਦੇ ਜੀ।
ਅਣਗਹਿਲੀ ਨਹੀਂ, ਇਹ ਨਲਾਇਕੀ ਆ ਤੇ ਕੁਤਾਹੀ ਆ। ਇਹਨੂੰ
ਭਾਜੀ ਇਹ ਦੇਖੋ ਨਾ, ਇਹ ਅੱਛੇ ਦਾ ਨਹੀਂ ਹੈਗਾ ਧੈਂਗੜਪੁਰ ਦਾ। ਹੁਣ ਇਹ ਤੋਂ ਅੱਗੇ ਮਿਰਜ਼ਾਪੁਰ ਆ, ਲਾਲੇਵਾਲ ਆ, ਅੱਗੇ ਖੋਜਾ ਆ, ਜਲਾਹ ਮਾਜਰਾ ਆ ਤੇ ਪੰਦਰਾਵਲੇ ਆ, ਸਾਰੇ ਪਾਸੇ ਆ।
ਇਹਨੂੰ ਕ੍ਰਿਮੀਨਲ ਕ੍ਰਿਮੀਨਲ ਨੈਗਲੀਜੈਂਸੀ ਕਹਿ ਸਕਦੇ ਨਾ।
ਕੋਈ ਬਿਲਕੁਲ ਕਹਿ ਸਕਦੇ ਹੋ। ਦੇਖੋ ਭਾਜੀ ਕਿਹੋ ਕੋਈ
ਇਹਨਾਂ ਤੇ ਪਰਚਾ ਦਰਜ ਨਹੀਂ ਹੋਊ ਕਿ ਤੁਸੀਂ ਅਣਗਹਿਲੀ ਕਿਉਂ ਕੀਤੀ ਹੈ?
ਸਰ ਸਰਕਾਰਾਂ ਬਸ ਆਪਣੀ ਮਰਜ਼ੀਆਂ ਕਰਦੀਆਂ ਜੀ,
ਨਹੀਂ, ਮੈਂ ਉਹੀ ਕਿਹਾ, ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਕਿ ਤੁਸੀਂ ਸਟੱਡ ਲਾਇਆ ਕਿਉਂ ਨਹੀਂ ਪੰਜ ਮਹੀਨੇ।
ਕੋਈ ਫਰਕ ਨਹੀਂ ਕਰਦਾ ਜੀ। ਭਾਜੀ ਜਦੋਂ ਦੇਖੋ ਪਿਛਲੇ ਸਾਲ ਕਿੰਨਾ ਉੱਥੇ ਹੈਗਾ ਹਮਾਮ ਬੰਦੇ ਆ ਜੀ, ਹੁਣ ਕੋਈ ਉੱਥੇ ਦੇਖ ਰੇਖ ਨਹੀਂ ਹੈਗੀ। ਜੇ ਸੋਚਿਆ ਜਾਵੇ ਕੱਲ ਤੁਸੀਂ ਵੀਡੀਓ ਚਲਾਈ ਆ ਤਾਂ ਉਸ ਬੰਨ ਤੇ ਮਿੱਟੀ ਪਈ ਆ, ਨਹੀਂ ਉਸ ਤੋਂ ਪਹਿਲਾਂ ਕਿਸੇ ਨੇ ਗੌਰ ਨਹੀਂ ਕੀਤੀ। ਉਹ ਵੀ ਤੁਹਾਡਾ ਧੰਨਵਾਦ ਆ ਵੀ ਤੁਸੀਂ ਉਹ ਵੀਡੀਓ ਚਲਾਈ ਆ, ਉਸ ਕਰਕੇ ਉਸ ਬੰਨ ਦੀ ਸਾਰ ਲਈ ਗਏ ਲਾਲੇਵਾਲ ਤੋਂ ਮਿਰਜ਼ਾਪੁਰ ਤੋਂ ਜੀ। ਠੀਕ ਹੈ ਭਾਜੀ, thank you,
ਚਲੋ ਹੈਪੀ ਭਾਜੀ, ਬਹੁਤ ਸ਼ੁਕਰੀਆ। ਪਰਮਾਤਮਾ ਜਲਾਹ ਮਾਜਰੇ ਵਾਲਿਆਂ ਨੂੰ ਸਦਾ ਹੈਪੀ ਰੱਖੇ।
ਧੰਨਵਾਦ ਭਾਜੀ।
ਬਹੁਤ ਸ਼ੁਕਰੀਆ। ਇੱਧਰ ਵੀ
ਸੇਵਾ ਲਈ ਅਪੀਲ ਕਰੋ ਲੋਕਾਂ ਨੂੰ ਇੱਥੇ ਪਹੁੰਚਣਾ
ਕਿਹੜੀ ਸੇਵਾ ਦੀ? ਜੀ ਜੀ, ਦੇਖੋ ਮੈਂ ਨਾ ਭਾਜੀ ਨੰਬਰ ਬੋਲ ਦਿੱਤੇ ਸਰਪੰਚ ਸਾਹਿਬ ਦੇ ਉੱਤੇ, ਪੰਚ ਸਾਹਿਬ ਦੇ, ਇਹ ਕਹਿ ਕੇ ਰਾਬਤਾ ਬਣਾ ਕੇ ਆ ਜਾਓ, ਇਕੱਠੇ ਨਾ ਆ ਜਾਓ, ਕਿਉਂਕਿ ਹਲੇ ਸਮਾਂ ਲੱਗਣਾ, એનર્ਜੀ ਵੇਸਟ ਨਾ ਹੋਵੇ, ਇਹ ਨਾ ਹੋਵੇ ਕਿ ਆਪਾਂ ਪਿੱਛੇ ਰਹਿ ਜਾਈਏ।
ਹਾਂਜੀ ਹਾਂਜੀ, ਟੀਮ ਵਰਕ ਹੋਵੇ ਜੀ।
ਹਾਂ, ਟੀਮ ਵਰਕ ਹੋਵੇ, ਮੈਨੇਜਮੈਂਟ ਹੋ ਜਾਵੇ ਮਾੜੀ ਜੀ, ਉਹਨੂੰ ਅਰੇਂਜ ਕੀਤਾ ਜਾਵੇ। ਇਹ ਨਾ ਹੋਵੇ ਕਿ ਆਪਾਂ ਪਿੱਛੇ ਰਾਹ 'ਚ ਹੀ ਲੜੀ ਜਾਈਏ ਕਿ ਮੈਂ ਮੋਹਰੇ ਜਾਣਾ।
ਹਾਂਜੀ
ਅਰੇਂਜਮੈਂਟ, ਕਿਉਂਕਿ ਕੱਲਾ ਕੱਲਾ ਬੰਦਾ ਤਤਪਰ ਆ। ਜਿਵੇਂ ਜਿਵੇਂ ਤੁਸੀਂ ਸੇਵਾ ਦੇਖੋ ਕੀਤੀ ਆ, ਕੱਲਾ ਕੱਲਾ ਬੰਦਾ ਨਾ ਘਰ ਬੈਠਾ ਚਾਹੁੰਦਾ ਮੈਂ ਸੇਵਾ ਕਰਾਂ, ਉਹਨੂੰ ਜ਼ਰੀਆ ਨਹੀਂ ਪਤਾ, ਇਸ ਕਰਕੇ ਨੰਬਰ ਬੋਲਤੇ ਆ।
ਠੀਕ ਹੈ ਜੀ, ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਜੀ ਜੋ ਵੀ ਆ ਸਥਿਤੀ ਬਣੀ ਉਹ ਹੜ੍ਹਾਂ ਦੀ, ਉਹਦੇ ਵਿੱਚ ਜਿੰਨਾ ਵੀ ਯੋਗਦਾਨ ਹੋ ਸਕਦਾ, ਪੈਸਿਆਂ ਦੀ ਇਸ ਵੇਲੇ ਕਿਸੇ ਨੂੰ ਲੋੜ ਨਹੀਂ ਹੈਗੀ, ਲੋੜ ਹੈਗੀ ਆ ਜੀ ਮਿੱਟੀ ਦੀ, ਰੇਤੇ ਦੀ, ਤੋੜਿਆਂ ਦੀ।
ਮਿੱਟੀ ਦੀ।
ਜਿੰਨੇ ਵੱਧ ਤੋਂ ਵੱਧ ਬੰਦੇ ਪਹੁੰਚ ਸਕਦੇ, ਜਿੱਥੇ ਵੀ ਕਿਹੜਾ ਏਰੀਆ ਕਿਸੇ ਨੂੰ ਲਾਗੇ ਪੈਂਦਾ ਵਾ, ਜਿੱਥੇ ਬੰਨ ਟੁੱਟਿਆ।
ਮਤਲਬ ਮੈਂ ਭਾਈ ਦੀ ਗੱਲ ਸਮਝਾ ਦੇਵਾਂ, ਤੁਸੀਂ ਪਿੱਛੋਂ ਬੋਰੇ 'ਚ ਪਾ ਕੇ ਲੈ ਕੇ ਆਓ, ਇੱਥੇ ਮਿੱਟੀ ਖਿਲਾਰਦੇ ਔਖਾ ਹੁੰਦਾ।
ਹਾਂਜੀ ਬਿਲਕੁਲ ਜੀ। ਹਾਂਜੀ, ਇੱਥੇ ਟਰੈਕਟਰ ਲੈ ਕੇ ਆਉਣਾ, ਟਰਾਲੀਆਂ ਲੈ ਕੇ ਆਉਣੀਆਂ ਬਹੁਤ ਮੁਸ਼ਕਲ ਹੈ ਜੀ। ਆਪਾਂ ਪਿੰਡੋਂ ਭਰ ਕੇ ਲੈ ਕੇ ਆਈਏ ਤੋੜੇ ਤਾਂ ਸਭ ਤੋਂ ਵਧੀਆ ਜੀ।
ਜੀ
ਅਸਲ ਸੇਵਾ ਇਹੀ ਹੈ ਜੀ ਇਸ ਟਾਈਮ ਮਿੱਟੀ ਦੀ।
ਜੀ ਰੰਧਾਵਾ ਸਾਹਿਬ ਦਾ ਮੈਂ ਨੰਬਰ ਬੋਲ ਦਿੱਤਾ, ਇੱਥੋਂ ਕਿਸਾਨ ਯੂਨੀਅਨ ਦਾ ਸਰਕਲ ਹੈਡ ਰਾਹੋਂ ਤੋਂ, ਇਹਨਾਂ ਦਾ ਨੰਬਰ ਮੈਂ ਪਿਛਲੀ ਵੀਡੀਓ।
ਅਸੀਂ ਇਹਨਾਂ ਸੰਪਰਕ ਬਣਾਵਾਂਗੇ। ਸਾਡਾ ਪਿੰਡ ਮੂਸਾਪੁਰ ਹੈ ਜੀ, ਜਿੰਨਾ ਹੱਦ ਤੋਂ ਵੱਧ ਤੋਂ ਵੱਧ ਹੋਊਗਾ ਤਾਂ ਯੋਗਦਾਨ ਪਾਵਾਂਗੇ ਜੀ।
ਠੀਕ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ ਕਹਿੰਦਾ ਸਾਡੇ ਪੂਰੇ ਇਲਾਕੇ ਦਾ ਅਸੀਂ, ਸਾਡੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗਾ ਜਿਹਦੇ ਨਾਲ ਅਸੀਂ ਧੰਨਵਾਦ ਕਰੀਏ। ਇੱਕ ਫੋਨ ਤੇ, ਇੱਕ ਕਾਲ ਤੇ, ਇੱਕ ਵੀਡੀਓ ਤੇ। ਮੈਂ ਕਹਿੰਦਾ ਤੁਸੀਂ ਦੇਖੋ ਤਾਂ ਸਹੀ ਕਿੰਨਾ ਟਰਾਲੀਆਂ ਦਾ ਤੇ ਮਿੱਟੀ ਥੈਲੇ ਭਰ ਭਰ ਕੇ ਤੇ ਖਾਲੀ ਬੋਰਿਆਂ ਦਾ ਤੇ ਲੰਗਰਾਂ ਦਾ ਤੇ ਸਾਡੇ ਵੀਰਾਂ ਦਾ ਜਿਹੜੇ ਥੱਲੇ ਵਿੱਚ ਪਾਣੀ ਦੇ ਵੜ ਵੜ ਕੇ ਆਪਣੇ ਥੈਲੇ ਲਾ ਰਹੇ ਜੀ।
ਅੰਤ ਕੋਈ ਨਹੀਂ।
ਨਹੀਂ, ਕੋਈ ਅੰਤ ਨਹੀਂ ਜੀ।
ਇਹ ਇੱਕ ਮੈਂ ਗੱਲ ਕਹਿ ਦੇਣੀ ਚਾਹੁੰਦਾ, ਜਿਹੜੀਆਂ ਸਰਕਾਰਾਂ ਦੇਖਦੀਆਂ, ਜਿੱਥੇ ਉਹਦੀ ਨਿਗਾਹ ਸਵੱਲੀ ਆ ਨਾ, ਉਹਨੂੰ ਕੋਈ ਨਹੀਂ ਮਾਰ ਸਕਦਾ।
ਹਾਂਜੀ ਹਾਂਜੀ, ਉਹ ਜੀ
ਤੁਸੀਂ ਜਿੰਨਾ ਪੰਜਾਬ ਨੂੰ ਮਾਰੋਗੇ ਨਾ, ਉਨਾ ਉੱਠ ਕੇ ਫੇਰ ਕਹੂਗਾ ਕਿ ਖੜ ਤੇਰੀ ਮੈਂ ਖੜਾ ਆ।
ਹਾਂਜੀ, ਉਹਨਾਂ ਉਹਨਾਂ ਕਰੂਗਾ ਜੀ। ਬਾਕੀ ਜਿੱਥੇ ਕਿਸੇ ਵੀ
ਹੈ
ਬਿਲਕੁਲ ਜੀ, ਦੁੱਗਣਾ ਹੋ ਕੇ ਉੱਠੂਗਾ ਜੀ ਪੰਜਾਬ, ਜਦੋਂ ਵੀ ਉੱਠੂਗਾ ਜੀ। ਚੜ੍ਹਦੀ
ਇੱਕ ਗੱਲ ਹੋਰ ਹੋਰ ਯਾਦ ਰੱਖਣ, ਕਿਉਂਕਿ ਸਿਆਸਤਦਾਨਾਂ ਦੇ ਹੱਥ 'ਚ ਬਹੁਤ ਹੁੰਦਾ। ਮੈਂ ਡੇਟੇ ਕੱਲ ਪੜ੍ਹੇ ਸੀਗੇ, ਕਿਉਂਕਿ ਭਾਖੜਾ ਪਹਿਲਾਂ ਵਧਿਆ, ਉਹਨੂੰ ਕੰਟਰੋਲ ਕਰੀ ਗਏ, ਬਰੀਥਿੰਗ ਸਪੇਸ ਵੀ ਨਹੀਂ ਛੱਡੀ, ਫਿਰ ਯਕਦਮ ਹੀ ਸੋਲਾਂ ਨੂੰ ਛੱਡ ਦਿੱਤਾ।
ਹਾਂਜੀ ਹਾਂਜੀ
ਤਾਂ ਜਿੰਨਾ ਪੰਜਾਬ ਨੂੰ ਤੰਗ ਕੀਤਾ ਹੈ ਨਾ, ਇਹ ਫਿਰ ਤਾਜ ਉਛਾਲੇ ਜਾਣਗੇ
ਹਾਂਜੀ,
ਬਿਲਕੁਲ, ਸੈਂਟਰ ਦੀਆਂ ਪਾਲਿਸੀਆਂ ਜੀ, ਇਹ ਸੈਂਟਰ ਦੀਆਂ ਸਾਰੀਆਂ ਪਾਲਿਸੀਆਂ ਪੰਜਾਬ ਨੂੰ ਡੁਬਾਉਣਾ।
ਜੀ। ਸੈਂਟਰ ਦੀਆਂ ਪਾਲਿਸੀਆਂ
ਇਹ ਸੈਂਟਰ ਤੇ ਪੰਜਾਬ ਸਰਕਾਰ ਦੀ ਦੋਵਾਂ ਦੀਆਂ ਰਲ ਕੇ ਇਹਨਾਂ ਨੇ ਪੰਜਾਬ ਨੂੰ ਡੋਬਣਾ ਚਾਹੁੰਦੇ ਆ।
ਬਿਲਕੁਲ ਜੀ, ਸੈਂਟਰ ਦੀਆਂ ਪਾਲਿਸੀਆਂ।
ਸਾਡੇ ਜੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਆ ਭਈ ਇਹਨਾਂ ਦੀ ਹਾਲਤ ਮਾੜੀ ਹੋ ਜੇ ਤੇ ਇਹ ਦੁਖੀ ਹੋ ਕੇ ਜ਼ਮੀਨਾਂ ਨੂੰ ਵੇਚਣ।
ਇਹ ਇਹ ਪਾਣੀ ਬੰਬ ਨਹੀਂ ਲੱਗਦਾ, ਇਹ ਪਾਣੀ ਬੰਬ ਛੱਡਿਆ ਨਹੀਂ ਲੱਗਦਾ।
ਬਾਕੀ ਹਾਂਜੀ, ਨਹੀਂ ਪਾਣੀ ਜਿਹੜਾ ਸਾਡੇ ਇੱਕ ਕਨਾਲ ਨੂੰ ਜੇ ਕੋਈ ਅੱਗ ਲਾਉਂਦਾ ਪਰਾਲੀ ਨੂੰ ਜਾਂ ਨਾੜ ਨੂੰ ਕਣਕ ਦੀ ਨੂੰ, ਉਹਦਾ ਧੂੰਆਂ ਦਿੱਲੀ ਤੱਕ ਚਲਾ ਜਾਂਦਾ। ਪਰ ਜੇ ਅੱਜ ਇੱਥੇ ਹੜ੍ਹਾਂ, ਪੰਜਾਬ ਦੇ ਵਿੱਚ ਹੜ੍ਹ ਆਇਆ, ਉਹਦਾ ਕਿਸੇ ਨੂੰ ਵੀ ਪਤਾ ਨਹੀਂ ਹੈਗਾ ਮੈਂ ਵੀ ਇੱਥੇ ਪੰਜਾਬ ਡੁੱਬ ਰਿਹਾ।
ਮੈਂ ਨਾ ਇੱਕ ਸਵਾਲ ਪੁੱਛਿਆ ਸੀ ਪਰਸੋਂ ਤਾਜੋਵਾਲ ਵਾਲਿਆਂ ਨੂੰ, ਮੈਂ ਕਿਹਾ ਜੇ ਇਹੀ ਹਾਲਾਤ ਰੱਬ ਨਾ ਕਰੇ, ਕਿਉਂਕਿ ਅਸੀਂ ਕਿਸੇ ਦਾ ਬੁਰਾ ਨਹੀਂ ਮੰਗਦੇ, ਰੱਬ ਨਾ ਕਰੇ ਗੁਜਰਾਤ 'ਚ ਮੋਦੀ ਸਾਹਿਬ ਦੇ ਏਰੀਆ 'ਚ ਹੋ ਜਾਂਦਾ, ਫਿਰ ਕੀ ਹੁੰਦਾ?
ਬਾਕੀ ਹਾਂਜੀ, ਉੱਥੇ ਤਾਂ ਫਿਰ ਸਰਕਾਰਾਂ ਕੀ, ਉੱਥੇ ਪੂਰਾ ਉਹਨਾਂ ਦੇ ਜਿਹੜੇ ਮੰਤਰੀ ਮੰਡਲ ਆ ਕੇ ਬੈਠ ਜਾਣਾ ਸੀਗਾ, ਉੱਥੇ ਮਿੰਟੋ ਮਿੰਟੀ ਮਿਲਟਰੀ ਵੀ ਆ ਜਾਣੀ ਸੀਗੀ, ਉੱਥੇ ਹਰ ਚੀਜ਼ ਦਾ ਪ੍ਰਬੰਧ ਹੋ ਜਾਣਾ ਸੀਗਾ। ਇਹ ਸਿਰਫ ਇੱਕ ਪੰਜਾਬ ਆ ਜਿਹਨੂੰ ਸਰਕਾਰਾਂ ਡੋਬਣੀਆਂ ਚਾਹੁੰਦੀ ਆ। ਬਾਕੀ ਜੇ ਕਿਸੇ ਵੀ ਸਟੇਟ ਦੇ ਵਿੱਚ ਹੜ੍ਹ ਆਉਂਦਾ ਜੀ, ਤੁਸੀਂ ਦੇਖੋ ਕੋਈ ਮਾੜੀ ਵੀ ਮੁਸੀਬਤ ਪੈਂਦੀ ਆ, ਉੱਥੇ ਪਾਣੀ ਦੀ ਬੋਤਲ ਜਿਹੜੀ ਵੀਹ ਰੁਪਏ ਦੀ ਸੌ ਰੁਪਏ ਦੀ ਹੋ ਜਾਂਦੀ ਆ। ਜਿੱਥੇ ਬਾਤ ਕਮਰਿਆਂ ਦਾ ਕਿਰਾਇਆ ਪੰਜ ਸੌ ਰੁਪਈਆ, ਉਹਦਾ ਪੰਜ ਹਜ਼ਾਰ ਹੋ ਜਾਂਦਾ।
ਹਾਂ ਹਾਂ
ਪਰ ਇੱਕ ਸਾਡਾ ਪੰਜਾਬ ਆ, ਪੰਜਾਬ ਜਿੱਥੇ ਕੋਈ ਅੰਤ ਨਹੀਂ ਕਿੰਨਾ ਕੁ ਲੰਗਰ, ਕਿੰਨਿਆਂ ਕੁ ਇੱਥੇ ਪਾਣੀ ਛੱਡੋ, ਇੱਥੇ ਜੂਸ ਦੀਆਂ ਬੋਤਲਾਂ ਵਰਤ ਰਹੀਆਂ ਜੀ।
ਮੈਂ ਕਹਿੰਦਾ ਅੱਸੀ ਅੱਸੀ ਸਾਲ ਦੇ ਬਾਬੇ ਕਹਿੰਦੇ ਜਵਾਨੋ ਤੁਸੀਂ ਪਿੱਛੋਂ, ਮੈਂ ਕੰਮ ਕਰਨਾ।
ਹਾਂਜੀ ਹਾਂਜੀ, ਉਹ ਮ- ਨੌਜਵਾਨ ਮੁੰਡਿਆਂ ਨੂੰ ਵੀ ਥਾਪੀਆਂ ਮਾਰ ਮਾਰ ਕੇ ਪਿੱਛੇ ਕਰਦੇ ਆ, ਕਹਿੰਦੇ ਹਟ ਜਾਓ ਪਿੱਛੇ, ਤੇ ਅਸੀਂ ਚੁੱਕਦੇ ਆ ਥੱਲੇ।
ਆਹ ਦਿਖਾ ਜਿਹੜਾ ਵੀਰ ਦੀ ਫੋਟੋ।
ਆਹ ਦੇਖੋ ਹੈਂਡੀਕੈਪਡ ਸਾਡੇ ਵੀਰ ਇਹ ਇੱਥੇ ਸਾਰੇ ਇੱਥੇ ਦਿਨ ਰਾਤ ਲੱਗੇ ਹੋਏ ਜੀ।
ਉਹ ਇੱਕ ਦੂਜੇ ਨਾਲ ਲੜਦੇ ਆ ਕਿ ਤੂੰ ਪਿੱਛੋਂ, ਮੈਂ ਸੇਵਾ ਕਰਨੀ, ਤੂੰ ਸਾਹ ਲੈ ਲਾ।
ਹਾਂ- ਹਾਂਜੀ ਹਾਂਜੀ, ਥੋੜਾ ਟਾਈਮ ਪਹਿਲਾਂ ਇੱਥੇ ਸਾਡੇ ਬਲਾਚੌਰ ਤੋਂ ਮੈਡਮ ਸੁਨੀਤਾ ਜੀ ਆ ਜੀ, ਉਹ ਕਹਿੰਦੇ ਵੀ ਸਾਨੂੰ ਕੰਮ ਕਰਨ ਦਿਓ, ਉਹ ਆਪਣੀ ਟੀਮ ਲੈ ਕੇ ਆਏ ਕੱਲ ਦੇ।
ਤੇ ਹੁਣ ਸਾਰਾ ਦਿਨ ਕਰਾ ਲਿਓ।
ਹਾਂਜੀ, ਨਹੀਂ ਕਰਦੇ ਆ ਜੀ, ਉਹ ਕਰਦੇ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਹੁਤ ਸ਼ੁਕਰੀਆ।